ਪੰਜਾਬ ਸਰਕਾਰ ਵੱਲੋਂ ਦਿਵਾਲੀ ਬੰਪਰ ਲਾਟਰੀ ਦੁਆਰਾ ਕੱਢੇ ਗਏ ਇਨਾਮਾਂ ਵਿੱਚ ਗੋਲਡਨ ਲਾਟਰੀ ਏਜੰਸੀ ਮਹਾ ਸਿੰਘ ਗੇਟ ਦੇ ਕਈ ਲੋਕਾਂ ਦੀਆਂ ਲਾਟਰੀਆਂ ਨਿਕਲੀਆਂ ਹਨ, ਜਿਸ ਨਾਲ ਲੋਕ ਬਾਗੋ ਬਾਗ ਹਨ ਅਤੇ ਹੁਣ ਪਿਛਲੇ ਹਫਤੇ ਇੱਕ ਵਿਅਕਤੀ ਦੀ ਪੱਚੀ ਲੱਖ ਰੁਪਏ ਦੀ ਲਾਟਰੀ ਨਿਕਲੀ ਹੈ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਥੋੜੇ ਸਮੇਂ ਵਿੱਚ ਸ਼ੁਰੂ ਕੀਤੀ ਗਈ ਸੀ। ਇਹ ਲਾਟਰੀ ਗੋਲਡਨ ਏਜੰਸੀ ਮਹਾ ਸਿੰਘ ਗੇਟ ਤੋਂ ਖਰੀਦੀ ਗਈ ਟਿਕਟ ਤੇ ਹੀ ਨਿਕਲੀ ਹੈ, ਜਿਸ ਨਾਲ ਟਿਕਟ ਖਰੀਦਣ ਵਾਲਾ ਪਰਿਵਾਰ ਬਾਗੋ ਬਾਗ ਹੈ ਤੇ ਖੁਸ਼ੀਆਂ ਦੇ ਵਿੱਚ ਉਹ ਖੀਵੇ ਹੋ ਰਹੇ ਹਨ। ਗੋਲਡਨ ਲਾਟਰੀ ਏਜੰਸੀ ਦੇ ਐਮਡੀ ਰਣਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਏਜੰਸੀ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਸੱਦਾ ਹੈ ਤੇ ਪਰਮਾਤਮਾ ਦੀ ਕਿਰਪਾ ਨਾਲ ਸਾਡੀ ਇਸ ਏਜੰਸੀ ਤੋਂ ਲੋਕਾਂ ਦੇ ਬਹੁਤ ਇਨਾਮ ਨਿਕਲ ਰਹੇ ਹਨ, ਜਿਸ ਕਰਕੇ ਲੋਕ ਗੋਲਡਨ ਲਾਟਰੀ ਏਜੰਸੀ ਤੋਂ ਟਿਕਟ ਖਰੀਦਣ ਨੂੰ ਤਰਜੀਹ ਦੇ ਰਹੇ ਹਨ। ਉਹਨਾਂ ਨੇ ਕਿਹਾ ਕਿ ਪਾਈਟੈਕਸ ਮੇਲੇ ਦੇ ਵਿੱਚ ਉਹ ਪਿਛਲੇ ਸਾਲ ਵੀ ਉਹਨਾਂ ਨੇ ਇੱਕ ਆਊਟਲੈਟ ਲਗਾਇਆ ਸੀ ਤੇ ਇਸ ਵਾਰ ਫੇਰ ਉਹ ਪਾਈਟੈਕਸ ਮੇਲੇ ਵਿੱਚ ਆਪਣੀ ਇੱਕ ਲਾਟਰੀ ਏਜੰਸੀ ਦਾ ਸਟਾਲ ਲਗਾਉਣਗੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਪੂਰੇ ਪਰਿਵਾਰ ਸਮੇਤ ਆ ਕੇ ਵਿਜ਼ਿਟ ਕਰਨ ਅਤੇ ਆਪਣੀ ਕਿਸਮਤ ਅਜ਼ਮਾਉਣ।
ਮਹਾਂ ਸਿੰਘ ਗੇਟ ਗੋਲਡਨ ਲਾਟਰੀ ਏਜੰਸੀ, ਜਿੱਥੇ ਅਸੀਂ ਅੱਜ ਗੱਲਬਾਤ ਕਰਾਂਗੇ ਗੋਲਡਨ ਲਾਟਰੀ ਏਜੰਸੀ ਦੇ ਐਮਡੀ ਸਰਦਾਰ ਰਣਜੀਤ ਸਿੰਘ ਨਾਲ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਦੀਵਾਲੀ ਤੇ ਉਹਨਾਂ ਉਹਨਾਂ ਦੀ ਇਸ ਲਾਟਰੀ ਏਜੰਸੀ ਤੋਂ ਲੋਕਾਂ ਦਾ ਦਸ ਲੱਖ ਰੁਪਈਏ ਦਾ ਇਨਾਮ ਨਿਕਲਿਆ ਸੀ ਤੇ ਹੁਣ ਫਿਰ ਥੋੜ੍ਹੇ ਦਿਨ ਹੀ ਹੋਏ ਹਨ, ਇੱਕ ਪੱਚੀ ਲੱਖ ਰੁਪਈਆ ਦਾ ਇਨਾਮ ਫਿਰ ਕਿਸੇ ਗ੍ਰਾਹਕ ਦਾ ਨਿਕਲਿਆ ਹੈ ਤੇ ਗ੍ਰਾਹਕ ਵੀ ਬਾਗੋ ਬਾਗ ਹਨ। ਤੇ ਅਸੀਂ ਹੁਣ ਗੱਲਬਾਤ ਕਰਾਂਗੇ ਸਰਦਾਰ ਰਣਜੀਤ ਸਿੰਘ ਨਾਲ। ਉਹ ਇਸ ਲਾਟਰੀ ਏਜੰਸੀ ਜਿਹੜੀ ਉਹਨਾਂ ਨੇ ਇੱਥੇ ਮਹਾਂ ਸਿੰਘ ਗੇਟ ਖੋਲ੍ਹੀ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਲੋਕ ਇੱਥੇ ਆ ਰਹੇ ਹਨ, ਕਿਉਂਕਿ ਇਹਨਾਂ 'ਤੇ ਲੋਕਾਂ ਨੂੰ ਟਰਸਟ ਹੋ ਗਿਆ ਹੈ ਤੇ ਇੱਥੋਂ ਬਹੁਤ ਸਾਰੇ ਲੋਕਾਂ ਦੇ ਇਨਾਮ ਵੀ ਨਿਕਲਦੇ ਹਨ। ਤੇ ਇੱਕ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਅੰਮ੍ਰਿਤਸਰ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਬਹੁਤ ਹੀ ਵੱਡਾ ਇਹ ਸੁਨੇਹਾ ਜਾ ਰਿਹਾ ਹੈ ਕਿ ਜੇ ਲਾਟਰੀ ਪਾਉਣੀ ਹੈ ਤਾਂ ਗੋਲਡਨ ਲਾਟਰੀ ਏਜੰਸੀ ਤੋਂ ਹੀ ਪਾਈ ਜਾਵੇ। ਅਸੀਂ ਹੁਣ ਗੱਲਬਾਤ ਕਰਦੇ ਹਾਂ ਸਰਦਾਰ ਰਣਜੀਤ ਸਿੰਘ ਜੀ ਨਾਲ, ਕੀ ਕਹਿਣਾ ਚਾਹੁੰਦੇ ਹਨ? ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਸਾਰੇ ਵੀਰ ਭੈਣ ਭਰਾਵਾਂ ਨੂੰ ਆਪ ਜੀ ਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਔਰ ਪ੍ਰਮਾਤਮਾ ਦੀ ਦਾਤ ਫੇਰ ਦੁਬਾਰਾ ਹੋਈ ਹੈ। ਗੁਰੂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਫੇਰ ਮਿਹਰ ਕੀਤੀ ਹੈ। ਜਿਵੇਂ ਕਿ ਦੀਵਾਲੀ ਤੇ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਕਿ ਦੀਵਾਲੀ ਤੇ ਇੱਕੋ ਇੱਕ ਇਨਾਮ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਇਆ ਸੀ ਦਸ ਲੱਖ ਰੁਪਏ ਦਾ, ਜੋ ਕਿ ਆਪਣੀ ਇਸ ਦੁਕਾਨ ਤੋਂ ਗੋਲਡਨ ਲਾਟਰੀ ਏਜੰਸੀ ਮਾਨ ਸਿੰਘ ਗੇਟ ਚੌਂਕ ਤੋਂ ਨਿਕਲਿਆ ਸੀ। ਉਹ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਤੀਹ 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 ਇਨਾਮ ਦਸ ਦਸ ਹਜ਼ਾਰ ਰੁਪਏ ਦੇ ਨਿਕਲੇ, ਜੇ ਕਿ ਜੋ ਕਿ ਰਕਮ ਪੂਰੀ ਤਿੰਨ ਲੱਖ ਦੀ ਬਣਦੀ ਹੈ। ਉਹ ਵੀ ਇਸੇ ਦੁਕਾਨ ਤੋਂ ਨਿਕਲਿਆ ਚਾਰ ਪੰਜ ਦਿਨ ਪਹਿਲਾਂ। ਉਹ ਵੀ ਆਪ ਜੀ ਦੇ ਨਾਲ ਮੈਂ ਸਾਂਝੀ ਕੀਤੀ ਸੀ ਜਾਣਕਾਰੀ। ਹੁਣ ਦੇਖੋ, ਗੁਰੂ ਮਹਾਰਾਜ ਨੇ ਬੜੀ ਵੱਡੀ ਕਿਰਪਾ ਕੀਤੀ ਹੈ, ਉਹਨਾਂ ਦਾ ਕੋਟ ਕੋਟ ਧੰਨਵਾਦ ਹੈ ਗੁਰੂ ਮਹਾਰਾਜ ਜੀ ਦਾ। ਦੇਖੋ, ਪੱਚੀ ਲੱਖ ਰੁਪਏ ਦਾ ਇਨਾਮ ਸਿਰਫ ਪੰਜਾਹ ਰੁਪਏ ਵਾਲੀ ਟਿਕਟ ਚੋਂ ਨਿਕਲਿਆ। ਵੱਡੀ ਗੱਲ ਇਹ ਹੈ, ਸਿਰਫ ਪੰਜਾਹ ਰੁਪਏ ਵਾਲੀ ਟਿਕਟ ਜਿਹੜੀ ਕਿ ਪੰਜਾਬ ਗੌਰਮੈਂਟ ਨੇ ਸ਼ੁਰੂ ਕੀਤੀ ਹੋਈ ਹੈ, ਔਰ ਇਹ ਇਨਾਮ ਅੰਮ੍ਰਿਤਸਰ ਸਾਹਿਬ ਦੇ ਵਿੱਚ ਪਹਿਲੀ ਵਾਰ ਆਇਆ ਹੈ, ਪਹਿਲੀ ਵਾਰ ਆਇਆ ਹੋ ਗਿਆ ਇਸ ਲਾਟਰੀ ਨੂੰ ਸ਼ੁਰੂ ਹੋਇਆ ਮਹੀਨਾ ਡੇਢ ਮਹੀਨਾ, ਪਹਿਲਾ ਇਨਾਮ ਜਿਹੜਾ ਨਿਕਲਿਆ ਹੈ ਪੂਰਾ ਪੱਚੀ ਲੱਖ ਰੁਪਏ ਦਾ ਇਨਾਮ ਨਿਕਲਿਆ ਹੈ। ਉਹ ਇਨਾਮ ਜਿਹੜਾ ਹੈ ਆਪਣੀ ਇਸ lottery agency, golden lottery agency ਤੋਂ ਹੀ ਨਿਕਲਿਆ ਹੈ। ਇਹ ਸੱਚੇ ਪਾਤਸ਼ਾਹ ਦਾ ਬਹੁਤ ਧੰਨਵਾਦ ਹੈ ਔਰ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਕਿਰਪਾ ਬਣਾਈ ਰੱਖਣ, ਪਰਮਾਤਮਾ ਮਿਹਰ ਬਣਾਈ ਰੱਖੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਇਸੇ ਤਰ੍ਹਾਂ ਹੀ ਆਪ ਜੀ ਦੀ ਸੇਵਾ 'ਚ ਹਾਜ਼ਰ ਹੈ ਗੋਲਡਨ ਲਾਟਰੀ ਏਜੰਸੀ, ਜੋ ਕਿ ਪਹਿਲੇ ਪੈਂਤੀ ਸਾਲਾਂ ਤੋਂ ਆਪ ਜੀ ਦੀ ਸੇਵਾ 'ਚ ਹਾਜ਼ਰ ਹੈ। ਇਸੇ ਤਰ੍ਹਾਂ ਹੀ ਕਿਰਪਾ ਰਹੇ ਗੁਰੂ ਰਾਮਦਾਸ ਜੀ ਦੀ, ਇਨਾਮ ਨਿਕਲਦੇ ਰਹਿਣ, ਅਸੀਂ ਆਪਣੇ ਭੈਣ ਭਰਾਵਾਂ ਨਾਲ ਖੁਸ਼ੀਆਂ ਵੰਡਦੇ ਰਹੀਏ, ਹੱਸਦੇ ਵਸਦੇ ਰਹੀਏ, ਪਰਮਾਤਮਾ ਸਭਨਾਂ ਦਾ ਭਲਾ ਕਰੇ।
ਸਰਦਾਰ ਰਣਜੀਤ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਪੱਚੀ ਲੱਖ ਦੀ ਲਾਟਰੀ ਸ਼ੁਰੂ ਕੀਤੀ ਗਈ ਹੈ ਤੇ ਉਸ ਦਾ ਪਹਿਲਾ ਇਨਾਮ ਇਹਨਾਂ ਦੀ ਏਜੰਸੀ ਤੋਂ ਹੀ ਨਿਕਲਿਆ ਹੈ ਤੇ ਇਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਚਾਰ ਤਰੀਕ ਨੂੰ ਪਾਈਟੈਕਸ ਮੇਲਾ ਲੱਗ ਰਿਹਾ ਹੈ, ਉਸ ਦੇ ਵਿੱਚ ਵੀ ਇਹ ਆਪਣਾ ਉੱਥੇ ਲਾਟਰੀ ਏਜੰਸੀ ਦਾ ਇੱਕ ਵੱਡਾ ਸਟਾਲ ਲਾਉਣਗੇ ਤੇ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਤੁਸੀਂ ਉੱਥੇ ਪਾਈਟੈਕਸ ਮੇਲੇ ਦੇ ਵਿੱਚ ਜਾ ਕੇ ਗੋਲਡਨ ਲਾਟਰੀ ਏਜੰਸੀ ਦੇ ਵਿੱਚ ਜਾ ਕੇ ਆਪਣੀ ਟਿਕਟ ਖਰੀਦੋ ਤੇ ਆਪਣੀ ਕਿਸਮਤ ਅਜਮਾਓ। ਤੇ ਮੈਂ ਇਹਨਾਂ ਨਾਲ ਗੱਲਬਾਤ ਕਰਨਾ ਚਾਹਾਂਗਾ ਕਿ ਪਾਈਟੈਕਸ ਮੇਲੇ ਦੇ ਵਿੱਚ ਉਹ ਕਿੰਨੀ ਵਾਰ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ ਤੇ ਉੱਥੋਂ ਇਹਨਾਂ ਨੂੰ ਕੀ ਲਾਹਾ ਮਿਲਦਾ ਹੈ ਜਾਂ ਇਹਨਾਂ ਦੀ ਲਾਟਰੀ ਜਿਹੜੀ ਏਜੰਸੀ ਹੈ, ਲੋਕ ਉੱਥੇ ਕਿੰਨੇ ਵੱਡੇ ਪੱਧਰ ਤੇ ਆਉਂਦੇ ਹਨ। ਹਾਂਜੀ ਸਰ।
ਹਾਂਜੀ, ਇੱਕ ਵਾਰ ਫੇਰ ਤੋਂ ਆਪ ਜੀ ਨੂੰ ਜਾਣਕਾਰੀ ਦਿੰਦਾ ਹਾਂ ਕਿ ਪਾਈਟੈਕਸ ਮੇਲੇ ਦੇ ਵਿੱਚ ਲਾਸਟ ਈਅਰ ਵੀ ਮੈਂ ਪਹਿਲਾਂ ਹੀ ਸਾਂ ਗੋਲਡਨ ਲਾਟਰੀ ਏਜੰਸੀ, ਕਿਉਂਕਿ ਲੋਟਰੀ ਜਿਹੜੀ ਉੱਥੇ ਪਹਿਲੇ ਕਦੀ ਨਹੀਂ ਸੀ ਗਈ। ਮੇਰਾ ਵੀ ਇਹ ਜੀ ਕਰਦਾ ਸੀ ਕਿ ਮੈਂ ਆਪਣੇ ਭੈਣ ਭਰਾਵਾਂ ਨੂੰ ਉੱਥੇ ਲੋਟਰੀ ਵੀ ਦੇਵਾਂ, ਜੇ ਪਰਮਾਤਮਾ ਕਰੇ ਸਭਨਾਂ ਦਾ ਨਿਕਲੇ। ਔਰ ਪਿਛਲੀ ਵਾਰਾਂ ਵੀ ਬਹੁਤ ਵਧੀਆ ਰਿਸਪੌਂਸ ਸੀ ਔਰ ਉੱਥੋਂ ਕਈ ਇਨਾਮ ਜਿਹੜੇ ਕਿ ਪਾਈਟੈਕਸ ਮੇਲੇ 'ਚ ਮੈਂ ਟਿਕਟਾਂ ਵੇਚੀਆਂ ਸੀ, ਉਹਦੇ ਹੀ ਇਨਾਮ ਮੇਰੇ ਤੋਂ ਨਿਕਲੇ ਸੀ। ਔਰ ਆ ਕੇ ਮੇਰੇ ਕੋਲ ਦੁਕਾਨ 'ਤੇ ਲੋਕਾਂ ਨੇ ਕੈਸ਼ ਕਰਾਈ, ਮੇਰੇ ਵੀਰ ਭਰਾਵਾਂ ਨੇ, ਉਹਨਾਂ ਆ ਕੇ ਮੈਨੂੰ ਦੱਸਿਆ ਵੀ ਕਿ ਅਸੀਂ ਪਾਈਟੈਕਸ ਮੇਲੇ ਤੋਂ ਤੁਹਾਡੇ ਤੋਂ ਖਰੀਦੀ ਸੀ ਟਿਕਟ। ਇਸੇ ਤਰ੍ਹਾਂ ਹੀ ਇਸ ਵਾਰ ਫੇਰ ਮੈਂ ਪਾਈਟੈਕਸ ਮੇਲੇ ਦੇ ਵਿੱਚ ਆਪਣਾ ਆਊਟਲੈਟ ਲਗਾ ਰਿਹਾ ਹਾਂ। ਉਹਦਾ ਹਾਲ ਨੰਬਰ ਸੱਤ ਹੈ, ਜਿੱਥੇ ਕਿ ਇਹਨਾਂ ਦਾ ਫੂਡ ਕੋਰਟ ਹੈ, ਉਹਦੇ ਨਾਲ ਹੀ ਪਹਿਲਾ ਜਿਹੜਾ ਹਾਲ ਹੈ ਉਹ ਹਾਲ ਨੰਬਰ ਸੱਤ ਹੈ। ਉਹਦੇ 'ਚ ਅਠਾਰਾਂ ਨੰਬਰ ਕਾਊਂਟਰ ਇਹ ਤੁਹਾਡੇ ਵੀਰ ਭਰਾ ਦਾ ਗੋਲਡਨ ਲਾਟਰੀ ਏਜੰਸੀ ਦਾ ਉੱਥੇ ਹੈ। ਆਪ ਜੀ ਉੱਥੇ ਵੀ ਆਉਣਾ, ਇੱਦਾਂ ਹੀ ਸਹਿਯੋਗ ਬਣਾਈ ਰੱਖਣਾ। ਉੱਥੇ ਵੀ ਆਪ ਜੀ ਨੂੰ ਲੋਹੜੀ ਬੰਪਰ ਔਰ ਦੋ ਸੌ ਰੁਪਏ ਵਾਲਾ ਬੰਪਰ ਮਿਲੇਗਾ ਔਰ ਹਰ ਤਰ੍ਹਾਂ ਦਾ ਤੁਹਾਨੂੰ ਉੱਥੇ ਵੈਰਾਈਟੀ ਮਿਲੇਗੀ ਔਰ ਪਰਮਾਤਮਾ ਕਰੇ ਉੱਥੋਂ ਫੇਰ ਇਨਾਮ ਵੱਡਾ ਨਿਕਲੇ ਔਰ ਆਪ ਜੀ ਜੇਤੂ ਹੋਵੋ। ਮੇਰੀ ਤਾਂ ਗੁਰੂ ਅੱਗੇ ਇਹੋ ਅਰਦਾਸ ਹੈ, ਇਹੋ ਇਹੋ ਆਸ ਰੱਖ ਕੇ ਫੇਰ ਇਸ ਵਾਰਾਂ ਉੱਥੇ ਮੈਂ ਸਟਾਲ ਲਗਾ ਰਿਹਾ। ਆਪ ਜੀ ਜ਼ਰੂਰ ਆਣਾ, ਪਰਿਵਾਰ ਸਮੇਤ ਆਣਾ। ਸਤਿ ਸ਼੍ਰੀ ਅਕਾਲ ਜੀ।
ਸਾਡੇ ਦਰਸ਼ਕਾਂ ਨੂੰ ਸਰਦਾਰ ਰਣਜੀਤ ਸਿੰਘ ਨੇ ਦੱਸਿਆ ਕਿ ਵੱਧ ਤੋਂ ਵੱਧ ਤੁਸੀਂ ਪਾਈਟੈਕਸ ਮੇਲੇ ਦੇ ਵਿੱਚ ਆਓ ਤੇ ਸਾਡਾ ਜਿਹੜਾ ਉੱਥੇ ਆਊਟਲੈਟ ਲੱਗ ਰਿਹਾ ਹੈ, ਉੱਥੋਂ ਲਾਟਰੀ ਖਰੀਦੋ ਤੇ ਆਪਣੀ ਕਿਸਮਤ ਅਜਮਾਓ, ਕਿਉਂਕਿ ਇੱਥੇ ਮਾਨ ਸਿੰਘ ਗੇਟ ਇਹਨਾਂ ਦੀ ਲਾਟਰੀ ਏਜੰਸੀ ਤੋਂ ਕਈ ਲੋਕ ਆਪਣੀ ਕਿਸਮਤ ਕਿਸਮਤ ਅਜਮਾ ਚੁੱਕੇ ਹਨ ਤੇ ਰੋਜ਼ਾਨਾ ਕਈ ਲੋਕ ਇੱਥੇ ਆਉਂਦੇ ਹਨ, ਕਿਉਂਕਿ ਇੱਕ ਟਰਸਟ ਨਾਮ ਬਣ ਚੁੱਕਾ ਹੈ, ਜਿਹੜਾ ਨਾਮ ਇੱਕ ਵਾਰੀ ਬਣ ਗਿਆ ਹੈ, ਇੱਕ ਕੁਦਰਤੀ ਪਰਮਾਤਮਾ ਦੀ ਕਿਰਪਾ ਵੀ ਹੁੰਦੀ ਹੈ ਕਿਤੇ ਨਾ ਕਿਤੇ, ਤੇ ਆਉਣ ਵਾਲੇ ਜਿੱਥੇ ਗ੍ਰਾਹਕ ਵੀ ਆਉਂਦੇ ਹਨ, ਉਹਨਾਂ ਨੂੰ ਵੀ ਇੱਕ ਯਕੀਨ ਹੋ ਜਾਂਦਾ ਹੈ ਕਿ ਜੇਕਰ ਅਸੀਂ ਇਸ ਲਾਟਰੀ ਏਜੰਸੀ ਤੋਂ ਲਾਟਰੀ ਪਾਉਂਦੇ ਹਾਂ ਤੇ ਕਿਤੇ ਨਾ ਕਿਤੇ ਉਹਨਾਂ ਦੀ ਕਿਸਮਤ ਖੁੱਲ੍ਹ ਸਕਦੀ ਹੈ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।